ਆਓ ਜੀ, ਇਹ ਸਾਫ਼-ਸਾਫ਼ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਬਿੱਲੇ ਨੂੰ ਪਿਆਰ ਕਰਦਾ, ਕੋਚ ਨੂੰ ਪਿਆਰ ਨਹੀਂ ਕਰਦਾ।
ਨਿਕਲ ਇੱਧਰ, ਗੋਹੇ ਦੀ ਸਮੈਲ ਆਉਂਦੀ, ਕਿੱਦਾਂ ਦਫਾ ਤੂੰ।
ਚਲੋ ਜੱਫੀ ਬਾਈ। ਹੋਈ ਹੁਣ ਗੁੱਸਾ। ਓ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਆ ਨਵੇਂ ਵਲੋਗ ਦੀ ਸਟਾਰਟਿੰਗ। I hope ਤੁਸੀਂ ਸਾਰੇ ਜਾਣੇ ਵਧੀਆ ਹੋਗੇ। ਬਸ ਇੰਨੀ ਕਿ ਮੈਨੂੰ ਇੰਗਲਿਸ਼ ਆਉਂਦੀ ਆ ਜਿਹੜੀ, I hope ਹੀ। ਤੇ ਚੱਲੇ ਆ ਜਿਮ ਨੂੰ, ਰਾਤੀ ਹੋ ਗਏ ਹਾਂ ਲੇਟ, ਵਰਲਡ ਕੱਪ ਵੇਖ ਕੇ ਆਏ ਹਾਂ ਤੇ ਬੜਾ ਆਨੰਦ ਆਇਆ ਕਿ ਨਹੀਂ ਕੋਈ ਸਾਹਿਬ ਦੱਸੋ?
ਹਾਂਜੀ, ਕੰਮ ਮਾਹੌਲ ਪੂਰਾ ਹੀ ਹੈਗੇ।
ਤੇ ਹੁਣ ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਜਿਮ ਨੂੰ ਤੇ ਕੋਚ ਨੂੰ ਆਈ ਅੱਜ ਸਕੂਲੋਂ ਭਾਈ ਦੀ ਗੁੱਡੀ ਭਾਈ ਜਦੋਂ ਸਾਰਾ ਸਕੂਲ ਇੱਥੇ ਰੱਖ।
ਛੁੱਟੀ ਜੀ ਲੁੱਟੀ ਦੰਦ ਬੰਦ।
ਬੰਦ ਕਾਹਤੋਂ ਆ?
ਅੱਜ ਉਹ ਆ, ਮੈਂ ਉਹ ਕਰਾਉਣਾ ਕੰਮ ਆਪਣਾ।
ਕਿਹੜਾ ਕੰਮ ਕਰਾਉਣਾ?
ਉਹ ਦਾ ਦੇ ਫੋਟੋ ਕਾਪੀਆਂ, ਫਿੰਗਰ ਲੱਗਣੇ, ਅੱਖਾਂ ਲੱਗਣੀਆਂ।
ਅੱਖਾਂ ਲੱਗਣੀਆਂ ਅੱਗੇ ਗਿਣਨਾ ਵਾ।
ਨਹੀਂ।
ਦੰਦ ਨੱਕ
ਨਹੀਂ, ਉਹ ਦਾ ਕਰਦੇ ਉਹ ਅੱਖਾਂ ਲੱਗਦੀਆਂ।
ਤਾਏ ਤਾਰ ਪਵਾਏ ਦੇ ਉਹਦੇ ਪਊਗਾ ਵੈਸੇ ਫਰਕ ਨਾਸਾਂ ਨੂੰ ਕਿ ਨਹੀਂ?
ਨਹੀਂ ਨਾ, ਸ਼ਾਇਦ ਮਾੜਾ ਮੋਟਾ ਪਊ।
ਹਾਏ ਹਾਏ ਰੱਬਾ, ਹਾਏ ਹਾਏ ਓਈ
ਨਾ ਸਾਨੂੰ ਛੱਡ ਪਰਾਂ। ਸੋਹਣੀ ਸੋਹਣੀ ਆ, ਉਦਾਂ ਹੀ ਸੋਹਣਾ ਵਗਾ।
ਨਾਸਾਂ ਸੋਹਣੀਆਂ ਵਾ। ਬਕਰ ਹੈ ਹੀ ਸੋਹਣਾ। ਕਿਹੜਾ ਮੁੰਡਾ ਆਂਦਾ?
ਇੱਥੇ ਦਾ ਇੱਦਾਂ ਦੇ ਪਿੰਡ ਦਾ ਇੱਕ ਮੁੰਡਾ ਤਗੜਾ ਜਿਹਾ, ਕਿੰਨਾ ਤਾਜ ਪਾਪਾ ਨੇ ਆਇਆ ਦਫਾ ਉਹਦਾ।
ਤੈਨੂੰ ਨਾਲ ਹੀ ਤੈਨੂੰ ਮਿਰਚਾਂ ਲੱਗ ਜਾਣੀਆਂ।
ਹੋਰ ਮੈਂ ਕਿਹਾ ਇਹ ਮੁੰਡਾ ਕਿਹਦਾ ਬੁਲਾ ਲਿਆ?
ਹਾਂ, ਤੂੰ ਇਹ ਗੱਲਾਂ ਛੱਡ, ਤੂੰ ਦੱਸ ਮੇਰਾ ਬਿੱਲ ਆਇਆ ਸੀ ਕਿ ਨਹੀਂ?
ਮੈਂ ਨਹੀਂ ਬਣਾਇਆ ਭਰਾਵਾ।
ਐ ਗੰਦਾ ਜਿਹਾ।
ਆਇਆ ਸੀ ਬਿੱਲ।
ਮਿੱਟੀ ਖਾਣੀ, ਮਿੱਟੀ ਖਾਣੀ ਵੀ ਆਈ।
ਪਿੱਛੋਂ ਮਾਰਦਾ ਕੋਈ ਪਿੱਛੇ।
ਪਿੱਛੋਂ ਭੂਤ ਨਹੀਂ ਆ, ਦੋ ਉਧਰ ਤੇ ਦੋ ਉਧਰ।
ਨਹੀਂ, ਉਹ ਚਲ ਗਏ।
ਚਲ ਗਏ।
ਇਹ ਗੰਜਾ ਹੈ, ਟਕਲਾ ਹੈ। ਤੇ ਰਾਤੀ ਸੱਚ ਪੰਜ ਸੌ ਰੁਪਏ ਦਿੱਤਾ ਸੀ ਕਬੀਰ ਨੇ ਕਿ ਕੋਚ ਨੂੰ ਦੇ ਦਿਓ, ਤੇ ਗੋਲਕੀ ਚ ਪਾਲੇ ਕਿ ਨਹੀਂ ਇਹਦੇ?
ਉਹ ਸੇਵਾ ਕਰ ਲਿਓ,
ਗੋਲਕੀ ਚ ਪਾਲੇ ਕਿ ਨਹੀਂ?
ਸੇਵਾ ਕਰ ਲਿਓ।
ਹਾਂ ਅੱਛਾ, ਐਡਾ ਤੇਰਾ ਦਿਲ, ਮਰ ਨਹੀਂ ਜਾਣਾ ਤੂੰ, ਮੇਰੀ ਜੇਬ 'ਚ ਹੀ ਪਏ ਆ।
ਹਾਂ ਹਾਂ।
ਓਕੇ।
ਠੀਕ ਆ, ਤੇ ਪਾਲੀ ਫਿਰ ਲਈ ਨੰਦ। ਅੱਜ ਨੇ ਕੁਇੰਟਲ ਦੀ ਬੰਚ ਪ੍ਰੈਸ ਲਾਉਣੀ ਤਾਰ ਹੂੰ।
ਤੈਨੂੰ ਇਹਨੂੰ ਹੂੰ।
ਪਿਆਰਿਓ, ਜਿਮ ਸ਼ਿਮ ਲਾ ਕੇ ਮੁੰਡੇ ਆ ਗਏ ਨੇ ਤੇ ਕੋਚ ਦੀ ਬੈਟਰੀ ਡੈੱਡ ਹੋ ਗਈ।
ਹਾਂ।
ਕਿਤਨਾ ਹੋ ਗਈ ਡੈੱਡ ਦੱਸ?
ਚਾਹ ਪੀਣੀ ਸੇਵਾ ਕਰ।
ਇਹਨੇ ਪੀਣੀ ਅਜੇ ਚਾਹ, ਤੇਰੀ ਬੈਟਰੀ ਹੈਗੀ ਆ ਡੈੱਡ। ਵੇਨੇ ਅੱਜ ਦਾ ਕੀ ਸ਼ਡਿਊਲ ਆ, ਬੱਚਿਆਂ ਨੂੰ ਲੈ ਕੇ ਜਾਣਾ ਐਲ ਪੀ ਯੂ, ਉਹਦੀ ਕਰਦੇ ਤਿਆਰੀ ਕਿ ਨਹੀਂ?
ਹਾਂਜੀ।
ਕਿੱਥੇ ਜਾਣਾ?
L two.
Ki?
L two.
L P U Jalandhar ਆਉ ਜਾਂਦੇ।
L P U. Jalandhar.
ਲਓ ਜੀ ਪਿਆਰਿਓ, ਮਿਹਨਤ ਦਾ ਟਾਈਮ ਹੋ ਗਿਆ, ਤਕਰੀਬਨ ਚਾਰ ਵੱਜ ਗਏ ਆ। ਖਾ ਪੀ ਕੇ ਚੱਲੇ ਆ ਮਿਹਨਤ ਲਾਉਣ। ਮਿਲਦੇ ਆ ਤੁਹਾਨੂੰ ਅੱਗੇ ਅੱਗੇ। ਕੋਚ ਬਾਕੀ ਰਿਹਾ ਆਪਣੇ ਸਪੈਕਸ ਤਿਆਰ ਕਰਨ। ਓ ਇਹ ਪਾ ਕੇ ਭਾਜੀ ਕੀ ਹੁੰਦਾ ਦੱਸੋ?
ਦੋ ਲਾਈ ਦੀ।
ਤੇ ਇੱਧਰ ਵੀ ਰਨ ਦਿਖਾ ਥੱਲੋਂ।
ਹੋਰ ਤੇ ਮੈਨੂੰ ਪਤਾ ਨਹੀਂ ਆ, ਗਰਾਊਂਡ 'ਚ ਸ਼ੇਕ ਜ਼ਰੂਰ ਕਰ ਆਉਂਦੇ ਹੈ। ਮਾਈ ਹੈ ਓਏ।
ਹਾਂਜੀ।
ਹਾਂਜੀ, ਕੀ ਲਾਉਣਾ ਅੱਜ ਦੱਸ ਫਿਰ?
ਅੱਜ ਇਹ ਦੌੜ।
ਹੋਰ ਹਾਂ, ਉਧਰ ਆ ਗਿਆ ਮਿੱਟੀ ਖਾਣਾ।
ਅੱਜ।
ਮਿੱਟੀ ਖਾਣਿਆ ਬੰਦੇ ਦੀ ਦੋਵੇਂ ਗੱਲਾਂ ਵਾਲੇ ਕੰਮ ਵਾਲੇ ਨਹੀਂ ਜੇ। ਹਾਂ, ਤੂੰ ਵੀ ਉਦੋਂ ਜੁੱਤੀਆਂ ਖਾ ਲੀਆਂ ਉਹਦੀਆਂ।
ਔਰ ਮੈਂ ਕੱਖ ਨਹੀਂ ਹੋ ਰਿਹਾ ਮੇਰੇ ਕੋਲ।
ਹੂੰ, ਹੁਣ ਕਿਉਂ ਨੀ ਡਿਆ?
ਹਾਂਜੀ, ਪਹਿਲੇ ਵਾਲੇ ਦਿਨ।
ਇਹ ਦੋਵੇਂ, ਇੱਕ ਮਿੱਟੀ ਖਾਣਾ ਤੇ ਇੱਕ ਕੋਚ। ਕੋਚ ਤੇ ਨਾਂ ਦਾ ਹੀ ਕੋਚ, ਇਹਦੇ ਵੀਰਾਂ ਨੂੰ ਪਤਾ ਲੱਗ ਹੀ ਗਿਆ ਤੇ ਨਾਂ ਦੇ ਮਿੱਟੀ ਖਾਣਾ ਹੈ ਓਏ। ਲਓ ਜੀ ਪੰਜਾਬੀਓ, ਮਿਹਨਤ ਲਾ ਕੇ ਆ ਗਏ ਆ ਵਾਪਸ। ਜਾਂਦੇ ਆ ਘਰ, ਖਾਣੇ ਪੀਣੇ ਆ ਫਿਰ ਤੇ ਕੋਚ ਸਾਹਿਬ ਨੂੰ ਉਠਾਉਂਦੇ ਆ ਤੇ ਆਪਣੀ ਟੀਮ ਆਪਣਾ। ਵੀਰ ਜੀ ਸਤਿ ਸ਼੍ਰੀ ਅਕਾਲ, good Morning.
Good morning.
ਇੱਧਰ ਚਾਚਾ ਸਾਬੀ ਸੇ ਹਾਏ,
Good morning. Sat Sri ਅਕਾਲ।
ਇੱਧਰ ਜੋਤਾ ਭਾਲੂ। Bye guys. ਲਓ ਜੀ, ਚਾਹ ਦਾ ਫੜਿਆ ਕੋਚ ਸਾਹਿਬ ਨੇ ਗਲਾਸਾ। ਕੋਚ ਨਾਲ ਦੀ ਨਾਲ ਦੰਦਲ ਪੈ ਗਈ ਨਹੀਂ ਅੱਜ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹੈ ਓਏ ਬਿੱਲੇ, ਕੀ ਬੱਗੇ ਕੀ ਆ?
ਇਹ ਕਿੱਧਰ ਇਹ ਕਿੱਧਰ ਗਿਆ?
ਲੈ ਕਿੱਧਰੋਂ ਕੀ ਜਿਮ ਗਿਆ ਮੇਰੇ ਨਾਲ ਚਾਰ ਵਜੇ ਦਾ। ਓਏ ਓਏ, ਹੁਣ ਹੁਣ
ਬੋਡੀ ਬਣ
ਕੁਛ ਨਹੀਂ।
ਕੁਛ ਵੀ ਨਹੀਂ। ਲਓ ਜੀ, ਕੋਚ ਸਾਹਿਬ ਦੀ ਇਹ ਬੰਦੇ ਨਾਲ ਬੜੀ ਲੱਗਦੀ ਆ ਕਿ ਕਹਿੰਦਾ ਇਸ ਬੰਦੇ ਤੋਂ ਪਿਆਰ ਕਰਦਾ, ਮੈਨੂੰ ਪਿਆਰ ਨਹੀਂ ਕਰਦਾ। ਤੇ ਕੋਚ ਸੁੱਤਾ ਹੀ ਉੱਠਾ ਵਾ ਤੇ then ਨਾਲ ਦੀ ਨਾਲ ਹੀ ਵੇਖਿਆ ਕਿ ਬਿੱਲਾ ਨਾਲ ਆ ਭਾਜੀ ਦੇ। ਹੈਂ ਓਏ ਬੱਗੇ, ਕੀ ਫੀਲ ਹੋਇਆ?
ਹਾਂਜੀ। ਕੋਈ ਜਾਣੇ ਆਪਣਾ ਭਰਾ ਹੈ।
ਭਲਾ ਵਾ, ਚੱਲ ਠੀਕ ਆ ਭਰਾ, ਤੇਰਾ ਭਲਾ ਤੇ।
ਮੂੰਹ ਚਲ ਗਿਆ।
ਹੋਰ ਕੀ ਖਾਦਾ? ਕਿੰਨਵਾਂ ਪ੍ਰੀ ਵਰਕਆਊਟ ਆ? ਪਹਿਲਾ ਗਲਾਸ ਕਿ ਦੂਜਾ?
ਪਹਿਲਾ ਪਹਿਲਾ ਹੈ।
ਪਹਿਲਾ ਹੀ ਆ। ਦੂਜਾ ਕਦੋਂ ਹੋਣਾ?
ਤੇ ਦੂਜਾ ਹੋਣਾ ਹੈ ਸਾਢੇ ਕੁ ਅੱਠ ਦਾ ਦਸ ਕੁ ਵਜੇ।
ਤੇ ਤੈਨੂੰ ਵਾਲੇ ਜਲੰਧਰ ਖੜਨਾ ਨਹੀਂ, ਇੱਥੇ ਛੱਡ ਦੇਣਾ।
ਨਾ, ਫਿਰ ਬਿੱਲਾ ਲਈ ਜਾਵੇ।
ਨਹੀਂ ਨਹੀਂ, ਬਿੱਲਾ ਤੇ ਜਾਊਗਾ।
ਨਹੀਂ, ਫਿਰ ਨਹੀਂ ਨਹੀਂ।
ਨਹੀਂ ਜਾਊ ਬਿੱਲਾ?
ਬਿੱਲਾ। ਹਾਂਜੀ, ਜੇ ਮੈਂ ਜਾ ਰਿਹਾ ਫਿਰ ਬਿੱਲਾ ਹੀ।
ਬਿੱਲਾ ਜਾਊ, ਤੂੰ ਨਹੀਂ ਜਾਊਂਗਾ। ਆਉਈ ਜਾਂਦੇ, ਆਉਈ ਜਾਂਦੇ। ਲੈ ਲਾਲਾ ਬੂਟ, ਦੋਵੇਂ ਭਰਾ ਸੋਨੇ ਜੱਫੀ ਪਾ ਕੇ। ਹੈਂ ਬੱਗੇ, ਸੋਨਾ ਜੱਫੀ ਪਾ ਕੇ
ਕਈ ਜਣੇ ਛੱਡ ਦੇ।
ਹੈਂ ਵੇਲਾ ਸੜਨਾ ਈ ਤੂੰ ਭਰਾ।
ਸੌਂਦੇ ਕੋਲ। ਨਹੀਂ, ਭਰਾ ਆਪਣਾ।
ਚੱਲ ਠੀਕ ਆ ਭਰਾ। ਓ ਜੀ, ਓ ਇੰਨੇ ਟਾਈਮ ਨਾ ਇੰਨੀ ਛੇਤੀ ਆ ਗਿਆ,
ਭਰਾ ਏ। ਹਾਂਜੀ, ਹੋਣਾ ਹੀ।
ਇੰਨੀ ਛੇਤੀ ਪਹੁੰਚੋ ਬੰਬੀ ਦੇ।
ਭਾਈ, ਤੁਸੀਂ ਕਹਿਣਾ ਅੱਠ ਵਜੇ ਆਉਣਾ ਸੀ ਤੇ ਆਹ ਸਵੇਰੇ ਹੀ ਆਉਣ ਲੱਗ ਪਏ ਹੋਣਗੇ।
ਹਾਂ, ਤੁਹਾਡਾ ਭਲਾ ਹੋ ਜੇ ਤੁਹਾਡਾ। ਲਓ ਜੀ, ਜਾਣਾ ਆਪਾਂ ਜਲੰਧਰ ਤੇ ਬੰਦੇ ਸੱਤ ਵੀ ਨਹੀਂ ਵੱਜੇ ਚੱਜਣਾ, ਨੌ ਵਜੇ ਦਾ।
ਸੱਤ ਵਜੇ। ਆਹੋ।
ਇੰਨੀ ਛੇਤੀ ਆ ਗਿਆ। ਭਾਜਾ ਨੌ ਵਜੇ ਆਈ, ਭਾਜਾ ਭਾਜਾ ਅੱਠ ਵਜੇ ਸੱਚ, ਇਹ ਸਾਢੇ ਅੱਠ ਨੌ ਵਜੇ ਆਈ ਚੰਗਾ। Okay bye.
ਇੰਨੀ ਛੇਤੀ। ਉਹ ਜੀ ਅੱਜ ਕੋਈ ਨਾ ਮੁੱਕ ਦੀ ਗੱਲ ਕਰ ਹੀ ਲੈਣੀ। ਬੱਗਿਆ, ਕੀ ਹੁੰਦਾ ਜਦੋਂ ਬਿੱਲਾ ਜੱਫੀ ਪਾਉਂਦਾ ਆ ਕੇ?
ਤੇ ਫਿਰ ਫਿਰ
ਦੱਸ ਸੱਚ ਸੱਚ। ਮੇਰਾ ਭਰਾ ਨੀ ਫਿਰ।
ਜੈਸੀ ਫੀਲ ਹੁੰਦੀ।
ਜੈਲਸੀ, ਜੈਲਸੀ ਕੀ ਹੁੰਦੀ ਆ?
ਪਤਾ ਨੀ।
ਇਹ ਕਿਹਦੇ ਕੋਲ ਸਿੱਖਿਆ ਜੈਲਸੀ ਕਹਿਣਾ?
ਇਹ ਪੰਨ ਚ।
ਹੈਂ?
ਪੰਨ ਚ।
ਪੜਨ ਚ ਠੀਕ ਆ ਪਿਆਰਿਓ।
ਚੱਲਿਆ ਬਿੱਲਾ?
ਨਹੀਂ ਨਹੀਂ, ਰੋਟੀ ਖਾਣ ਲੱਗਾ ਬਿੱਲਾ ਤਾਂ।
ਵੱਖਰੀ ਰਾਏ ਚ।
ਹੈਂ? ਨਾ ਨਾ, ਇੱਕੋ ਥਾਲੀ 'ਚ ਹਨਾ, ਇਸ ਤਰ੍ਹਾਂ ਨਾ ਬਿੱਲਿਆ, ਇੱਕੋ ਥਾਲੀ 'ਚ ਰੋਟੀ ਖਾਣੀ ਨਾ।
ਹਾਂਜੀ।
ਬਿੱਲਾ ਤਿਆਰ ਨਹੀਂ ਹੋਣਾ ਤੂੰ ਹਲੇ?
ਓਏ ਓਏ,
ਹੂੰ।
ਤਿਆਰ ਨਹੀਂ ਹੋਣਾ?
ਬਿੱਲੇ ਨੇ ਨਹਾਤਾ, ਬਸ ਕੱਪੜੇ ਪਾਉਣੇ ਆਂਦਾ ਹੁਣ। ਹੁਣ ਫਿਰ ਕੋਈ ਗੱਲ।
ਨਹੀਂ।
ਉਹ ਵੀ ਡੈਡੀ ਬੁਲਾਉਂਦੇ ਤੈਨੂੰ, ਡੈਡੀ ਬੁਲਾਉਂਦੇ ਤੈਨੂੰ। ਹੁਣ ਕੀ ਆ?
ਵੰਟਾ ਮੇਰਾ ਯਾਰ ਵਾਲਾ ਪਿਓ।
ਕੀ?
ਪਿਓ ਵਾਲਾ ਦਾ
ਕਿਹੜਾ ਪਿਓ ਨਾਲ
ਤਾਜ।
ਹੈਂ?
ਵੇਖਿਆ ਤਾਜ ਨੂੰ ਪੱਕਾ ਪਾਣੀ ਕਰੂੰਗਾ ਮੁੰਡਾ।
ਚੱਲ ਜਾ ਵੇਖ ਲੈ, ਜੇ ਤੂੰ ਆਵੇ ਤੂੰ ਤਾਜ ਨੂੰ ਕਰ ਦੇਗਾ ਪਾਰੀ, ਠੀਕ ਆ? ਤੇ ਤਾਜ ਤੈਨੂੰ ਕਰੂਗਾ, ਫਿਰ ਮੰਨਾਂਗੇ।
ਠੀਕ।
ਠੀਕ ਹੈ, ਚਲੋ ਇਹ ਵੀ ਸ਼ਰਤ ਰਹੀ ਅੱਜ।
ਬਿੱਲਾ ਤੂੰ ਤਿਆਰ ਨਹੀਂ ਹੋਣਾ ਰੇ?
ਮੈਂ ਹੀ ਕਹਿਣਾ, ਤਾਜ ਕਰੂ ਤੈਨੂੰ ਪਾਰੀ?
ਪੱਕਾ।
ਕਦੀ ਨਹੀਂ।
ਹੈਂ?
ਪੱਕਾ।
ਨਹੀਂ ਕਰਨੀ ਉਹਨੇ।
ਪੱਕਾ।
ਓਏ ਮੈਂ ਕਰਦਾ ਤੈਨੂੰ ਪਾਰੀ?
ਹਾਂਜੀ।
ਹੈਂ? ਮੈਂ ਕਰਦਾ ਬਿੱਲੇ ਨੂੰ ਪਾਰੀ?
ਨਾ।
ਓਏ ਤੈਨੂੰ ਪਾਰੀ ਕਰਕੇ ਮਾਮਾ ਜ਼ਹਿਰ ਚੜਾਉਣਾ ਮੈਂ।
ਸੱਪ ਦੇ
ਇੱਥੇ ਤੇ ਜਾ ਚੱਲਣਾ।
ਹੈਂ ਮਾਮਾ, ਇੱਥੇ ਜ਼ਹਿਰ ਥੋੜੀ ਨਾ ਵਾ। ਓਏ ਆ ਵੇਖ ਲੋ, ਜ਼ਹਿਰ ਤੇ ਤੇਰੇ ਤੇ ਆ।
ਜ਼ਹਿਰ ਤੇ ਤੇਰੇ ਚ ਭਰਿਆ।
ਐ ਓਏ
ਤਿਆਰ ਨਹੀਂ ਹੋਣਾ ਤੂੰ ਹਰੇ?
ਰਹਿਣਾ ਉਹਨੇ ਇੱਥੇ ਆਪਣੇ ਕੋਲ ਅੱਜ, ਹਨਾ ਬਿੱਲੇ?
ਰਹਿਣਾ ਮੈਂ, ਹਾਂਜੀ।
ਗਾਲਾਂ ਪੈ ਰਿਹਾ।
ਤੂੰ ਬੱਸ ਤੇ ਆਣਾ, ਬਿੱਲੇ ਨੇ ਗੱਡੀ ਤੇ ਜਾਣਾ ਸਾਡੇ ਨਾਲ।
ਗੱਡੀ ਦਾ ਤੈਨੂੰ ਛੁੱਟਾ ਦੇ ਬਾਅਦ ਚ ਕਵਾ ਕੇ।
ਨਹੀਂ।
ਬਿੱਲੇ ਬੱਸ ਤੇ ਆਣਾ, ਗੱਡੀ ਤੇ?
ਨਹੀਂ, ਮੈਂ ਗੱਡੀ ਤੇ ਜਾਣਾ।
ਓਏ
ਠੀਕ।
ਓਏ ਯਹਾਂ ਤੇ।
ਮੈਂ ਨਹੀਂ ਆਉ, ਮੈਂ ਤੇ ਤਾਜ ਪਾਪਾ ਬਾਅਦ ਚ ਹੋਣਾ।
ਅੱਛਾ, ਤਾਂ ਨਹੀਂ ਹੋਣਾ, ਨਹੀਂ ਚੱਲਣਾ ਹੁਣ।
ਬਿੱਲਾ ਤੈਨੂੰ ਗਾਲਾਂ ਪੈ ਲੈ ਕਦੋਂ ਲਗਾ ਲਈ ਲੇਟ ਕਦੋਂ ਆਇਆ ਫਿਰ?
ਕੋਈ ਨਹੀਂ ਕਿ ਪੈਣ ਦੇ,
ਕੋਈ ਗੱਲ ਨਹੀਂ।
ਹਜੇ ਜਿੰਮ ਤੋਂ ਆਏ ਹੁਣੇ ਨੇ।
ਹੂੰ।
ਠੀਕ ਹੀ ਹੋ।
ਹੁਣ ਬੱਗੇ ਕੀ ਹੁੰਦਾ ਜੈਲਸੀ ਫੀਲ ਹੁੰਦੀ?
ਨਾ ਕੋਈ ਨਹੀਂ।
ਹਾਂ ਦੱਸ ਕੀ ਹੁੰਦਾ? ਸਾਰੇ ਨਿਆਣੇ ਜੱਫੀ ਪਾ ਕੇ ਮਿਲਦਾ ਮੈਂ ਬਸ ਬੱਗੀ।
ਬੱਗੇ, ਆਪਾਂ ਦੋਵੇਂ ਜੱਫੀ ਪਾ ਕੇ ਮਿਲਦੇ ਨਾ।
ਕੌਣ ਕਿੱਧਰ ਤੂੰ ਜੱਫੀ ਪਾਉਣ ਵਾਲਾ?
ਮੈਂ ਤੇ ਭਾਈ ਦੀ ਗੱਲ ਕਰਨਾ, ਤੇਰੀ ਥੋੜੀ ਨਾ। ਮੈਂ ਕਿਹਾ
ਹੂੰ।
ਮੇਰੀ ਤਾਂ ਕਰ ਲਈ ਕਿਤੇ।
ਬੱਗੇ, ਆਪਾਂ ਦੋਵੇਂ ਜੱਫੀ ਪਾ ਕੇ ਮਿਲਦੇ ਆ, ਭਾਈ ਦੀ ਗੱਲ ਕਰ।
ਓਏ ਓਏ ਹੁਣ ਬੱਗਿਆ ਕੀ ਬਣੂ ਤੇਰਾ, ਦੱਸ। ਆਓ ਜੀ, ਇਹ ਸਾਫ਼-ਸਾਫ਼ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਬਿੱਲੇ ਨੂੰ ਪਿਆਰ ਕਰਦਾ, ਕੋਚ ਨੂੰ ਪਿਆਰ ਨਹੀਂ ਕਰਦਾ, ਠੀਕ ਆ?
ਨਿਕਲ ਇੱਧਰ, ਗੋਹੇ ਦੀ ਸਮੈਲ ਆਉਂਦੀ, ਕਿੱਥੋਂ ਚੁੱਕਿਆ ਤੁਹਾਡਾ?
ਕਿੱਥੋਂ ਕੋਈ ਨਹੀਂ ਸਮੈਲ ਆਉਣੀ ਹੈ।
ਮੈਂ ਤੇ ਕੋਈ ਕਿੰਨਾ ਹੀ।
ਆਹੋ ਓਏ ਏਡਾ ਮਾਮਾ ਕਿਊਟ ਜਿਹਾ ਮੁੰਡਾ ਵਾ।
ਕਿੱਥੋਂ ਭਈਆ ਲੈ ਲਾ ਤੂੰ?
ਓਏ ਬੱਗੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਓਏ ਓਏ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਓਏ ਓਏ, ਨਾ ਨਾ।
ਬੱਗੇ, ਤੂੰ ਸੋਹਣਾ ਕੀ ਸੋਹਣਾ ਹੈ?
ਮੈਂ
ਇੱਕ ਮਿੰਟ, ਤੇਰੀ ਓਏ ਤੇਰੀ ਕੂਣੀ ਕਿੱਥੇ?
ਇੱਕ ਮਿੰਟ ਭਾਈ।
ਕੂਣੀ ਕਿੱਥੇ ਤੇਰੀ? ਕੂਣੀ ਕੱਢੀ ਬਾਹਰ ਆ। ਤੁਸੀਂ ਦੱਸਿਓ, ਆ ਕੂਣੀ ਵੀ ਚਿੱਟੀ ਇਹਦੀ, ਕੂਣੀ ਵੀ ਚਿੱਟੀ, ਕੋਈ ਕਾਲੀ ਚੀਜ਼ ਹੈ ਨਹੀਂ ਤੇਰੀ ਓਏ?
ਨਾ,
ਗਿੱਟਾ ਗੁੱਟਾ ਓਏ। ਓ ਆਵੇ ਇਹਦੇ ਆਵੇ, ਉਰੇ ਆ।
ਗਿੱਟਾ ਹੈਗਾ ਥੋੜਾ ਜਿਹਾ ਕਾ ਮੇਰੇ ਗਿੱਟੇ ਦੇ ਬਰਾਬਰ ਗਿੱਟੇ।
ਯਾਰ
ਆਹ ਇੱਧਰ ਵੇਖ, ਆਵੇ ਆਵੇ ਆ ਵੇਖਿਓ, ਇੱਧਰ ਆਇਓ, ਆ ਵੇਖ, ਆਹ ਆ ਲੱਗੇ ਮੂੰਹ ਕਰੀਏ, ਇੱਧਰ ਵੇਖ, ਇੱਧਰ ਆਵੇ, ਆ ਵੇਖੋ,
ਦਹੀਂ ਵੜਦੇ ਪਕਾ ਕਿੱਟ ਤੇ।
ਵੇਖੋ ਵੇਖੋ, ਦੰਦੀਆਂ ਹੀ ਵੱਢਣ ਲੱਗਾ।
ਜਾ ਭਰਾਵਾ, ਤਿਆਰ ਹੋ।
ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਵਾ, ਆਹ ਬੰਦਾ ਕਿਊਟ ਹੈ, ਆਹ ਕਿਊਟ ਹੈ।
ਚੱਲ ਤਿਆਰ ਹੋ ਜਾਏ।
ਬੱਗੇ, ਤੂੰ ਕਿਊਟ ਹੈ?
ਹਾਂਜੀ।
ਆਪਣੇ ਨੂੰ ਕਿਊਟ ਮੰਨਦਾ? ਚੱਲ ਇੱਕ ਚੀਜ਼ ਦੱਸ ਚ ਕਿਊਟ ਕਿਹੜੀ ਚੀਜ਼ ਆ?
ਮੂੰਹ ਚਿੱਟਾ।
ਤੇਰਾ ਮੂੰਹ ਚਿੱਟਾ ਵਾ? ਅੱਛਾ, ਹੋਰ?
ਹੋਰ
ਤੇਰੇ ਨਾਲ ਵੱਧ ਮੇਰਾ ਗਿੱਟਾ ਚਿੱਟਾ ਹੀ।
ਚੱਲ ਛੱਡ ਉਹ ਹੋਰ ਹੋਰ ਇਹਦਾ ਨੱਕ ਬੜਾ ਤਿੱਖਾ ਬੱਗੇ ਦਾ।
ਜਾ ਨਾ ਜਾਏ।
ਹੋਰ ਹੋਰ ਕੁਆਲਿਟੀ ਕਿਉਂ? ਜਾ ਯਾਰ।
ਤਿਆਰ ਨਹੀਂ ਹੋ ਲੈਣੇ ਜਾਣਾ ਨੀ।
ਆ ਆ ਆਏ ਮੇਰਾ ਭਰਾ,
ਨਹੀਂ ਯਾਰ, ਮੈਂ
ਗੰਦਾ ਜਿਹਾ।
ਆ ਵੇਖ, ਆਏ ਹਾਏ।
ਹਾਏ।
ਮੇਰਾ ਭਰਾ ਆਉਣਾ ਵੇਖ ਲਈ ਹੁਣ।
ਕਿਹੜਾ ਤੇਰਾ ਪਿਓ?
ਤਾਜ ਆਉਣਾ ਵੇਖ ਲਈ।
ਨਹੀਂ ਨਹੀਂ, ਪੱਡਿਆਂ ਵਾਲਾ ਆਉਣ ਵਾਲਾ ਹਰਜੀਤ ਸਿੰਘ।
ਵੱਡੇ
ਨਹੀਂ, ਉਹ ਆਉਣ ਗਿਆ ਤਾਜ, ਵੇਖੀ ਜਾਈ, ਇਹਨੂੰ ਕੁੱਟਣਾ ਨਹੀਂ।
ਨਹੀਂ, ਮੇਰਾ ਭਰਾ, ਮੇਰਾ ਭਰਾ ਵਾ ਬਿੱਲਿਆ, ਵੇਖ ਲਾ।
ਉਹਨੇ ਕਿਦੋਂ ਆਉਣਾ ਵਾ?
ਆ ਜੱਫੀ ਪਾਈਏ, ਚਲੋ ਜੱਫੀ ਪਾਈਏ, ਚਲੋ ਜੱਫੀ ਪਾਈਏ।
ਲੈ ਦਫਾ ਤੂੰ ਤੈਨੂੰ
ਜੱਫੀ ਪਾ।
ਉਹ ਜੱਫੀ ਤੇ ਪਾਈਏ ਤੈਨੂੰ।
ਦਫਾ ਤੂੰ। ਮੈਂ ਪਾਲਾ ਇਹਨੂੰ ਪਹਿਲਾਂ ਕੱਢੋ।
ਤੂੰ ਮੇਰਾ ਭਰਾ ਵਾ?
ਹਾਂਜੀ, ਤਿਆਰ ਹੋ।
ਇਹ ਮਰ ਜਾ ਕੇ। ਆ ਮੇਰਾ ਭਰਾ, ਆ ਮੇਰਾ ਭਰਾ। ਹੱਥ ਦਿਖਾਈ ਆਪਣੇ, ਆਵੇ ਅਬਲੇ, ਹੱਥ ਦਿਖਾਈ ਆਪਣੇ, ਆਵੇ ਹੱਥ ਕਿਹੜੇ ਚਿੱਟੇ ਆ।
ਅੱਗੇ।
ਗੰਦਾ ਜਿਹਾ ਹੈਗਾ ਹਨਾ?
ਅਲੇ ਨੂੰ ਲਾ ਦੇ ਕਿੱਦਾਂ ਦੀ ਹੁਣ।
ਕਿ ਕਿ ਆਏ ਹਾਏ, ਗੰਦਾ ਨਾ ਕਰ ਮੇਰੇ ਭਰਾ ਨੂੰ। ਬਿੱਲਾ ਮੇਰਾ ਭਰਾ ਵਾ। ਹੁਣ ਦੱਸ, ਤੂੰ ਸੋਹਣਾ ਕਿ ਇਹ ਸੋਹਣਾ?
ਮੈਂ
ਤੂੰ ਸੋਹਣਾ ਵਾ? ਕਿੱਥੋਂ ਸੋਹਣਾ ਤੂੰ? ਤੇਰਾ ਕੀ ਸੋਹਣਾ ਮੈਨੂੰ ਦੱਸ, ਕਿਹੜਾ ਤੈਨੂੰ ਹੀਰਾ ਲੱਗਾ? ਰੰਗ ਤੇ ਰੰਗ ਤੇ ਦੋ ਹੀ ਆ, ਇੱਕ ਕਾਲਾ ਇੱਕ ਚਿੱਟਾ।
ਕੋਈ ਨੂਰੇ ਦਾ।
ਤੇਰਾ ਕਿਹੜਾ ਬੱਗੇ?
Light brown.
ਕਿਹੜਾ ਓਏ?
Light brown.
ਕਿਹੜਾ ਰੰਗ ਤੇਰਾ? ਰੰਗ ਕਿਹੜਾ ਵਾ?
ਸੋਈ ਚੱਲ।
ਕੋਈ ਨਹੀਂ ਕਹਿ, ਰੰਗ ਦੋ ਹੀ ਦਿੱਤੇ ਮਹਾਰਾਜ ਨੇ। ਜੈਲਸੀ ਫੀਲ ਕਰਦਾ ਨਹੀਂ, ਵੇਖ ਲਓ ਕਿੰਨੀ। ਬਾਕੀ ਬਾਕੀ ਕੋਚ ਮੇਰਾ ਭਰਾ ਨਹੀਂ ਆ, ਆ ਮੇਰਾ ਭਰਾ ਨਾ ਬਿੱਲੇ।
ਯਾ।
ਤੂੰ ਮੇਰਾ ਭਰਾ ਨਾ?
ਹਾਂਜੀ।
ਤੂੰ ਤੂੰ ਕਿਹਦਾ ਭਰਾ ਵਾ?
ਇਹ ਵੱਡਿਆਂ ਵਾਲੇ ਦਾ।
ਓਏ
ਕਾਕੇ ਵੱਡੇ ਦਾ ਭਰਾ ਆ।
ਓਏ, ਹੁਣ ਗੁੱਸਾ ਓਏ ਹਾਏ ਸੱਪ, ਹਾਏ ਹਾਏ, ਇੱਕ ਹੋਰ ਚੀਜ਼ ਦੀ ਮਾੜੀ ਲੱਭ ਗਈ ਹੈ, ਅੱਖਾਂ।
ਅੱਖਾਂ ਵਧੀਆ।
ਓਏ ਹਾਏ ਹਾਏ ਹਾਏ।
ਸੱਪ ਨੇ ਡੰਗ ਮਾਰ।
ਬਿੱਲਾ ਘਰਾਂ ਦੋ ਹੱਥ ਤੂੰ ਵੀ ਦੇਣਾ।
ਇੱਕ ਮਿੰਟ ਮਾੜਾ ਜਿਹਾ।
ਹੋਰ ਮੈਨੂੰ ਚਾਹ ਪੀਣਾ ਲੈ।
ਚਿਓ ਚਾਹ ਪੀ ਕੇ ਕਿਉਂ ਨਾ ਪੀ ਤੇ ਲਈ ਹੈਗੀ ਇੱਕ ਦਾ।
ਗਰਮ ਹੋਣਾ। ਇਹ ਦੂਜਾ ਹੁਣ ਦੂਜਾ ਚੱਲਣ ਲੱਗਾ, ਸਾਢੇ ਕੁ ਦਸ ਹੋ ਲੱਗੇ।
ਜਿ- ਜਿੱਦਣ ਲੱਡੂ ਵੀ ਛਿੱਤਰ ਖਾਦੇ ਉਦੋਂ ਹੀ ਚਾਹ ਪੀ ਗਿਆ ਸੀ।
ਓਏ
ਚੱਲ ਅੱਜ ਫੜਾ ਲੈ ਲੂ ਬੱਸ ਦੇ।
ਲੱਡੂ ਆ ਵੀ ਗਿਆ ਭਰਾ, ਤਿਆਰ ਹੋ ਗਏ।
ਉਹ ਜਾ ਓਏ, ਹੈਂ?
ਹੋਰ ਉਹਨੇ ਟੋਪੀ ਪਾਈ।
ਹੋਰ ਛੇ ਵਜੇ ਯਾਰ।
ਮੈਂ ਤਾਂ ਪਾਣੀ ਹਜੇ ਤੱਕ
ਤੂੰ ਤੂੰ ਕਿਹੜਾ ਨਹਾਉਣਾ ਅੱਗੇ?
ਨਹੀਂ ਤਾਂ।
ਹੂੰ
ਛਿੱਲੀ ਪੂਛ ਛਿੱਲੀ ਪੂਛ
ਹੈਂ? ਉਹ ਕਹਿੰਦਾ
ਲਓ ਜੀ, ਮੈਂ ਪਿਆਰ ਕਰਦਾ ਵਾਂ ਕੋਚ ਨੂੰ, ਹਨਾ।
ਛਿੱਲੀ ਪੂਛ।
ਆ ਜਾ ਆ ਜੱਫੀ ਪਾਈ, ਆ ਜਾ, ਆ ਜਾ।
ਫੇਰ ਤੁਸੀਂ ਮੈਨੂੰ ਜੱਫੀ ਬਾਅਦ ਧੱਕਾ ਮਾਰ ਗਾਹ ਸੁੱਟਣਾ ਤੁਸੀਂ।
ਉਹ ਨਹੀਂ ਨਹੀਂ ਨਾ, ਧੱਕਾ ਤੈਨੂੰ ਥੋੜਾ ਨਾ ਮਾਰਨਾ ਵਾ। ਆ ਕੇ ਧੱਕਾ ਤੈਨੂੰ ਉਹ ਉੱਥੇ ਮਾਰਨਾ। ਉਹਨੂੰ ਕਿਉਂ ਮਾਰਦਾ ਦੱਸ?
ਹਾਂ ਹਾਂ ਹਾਂ।
ਲਿਆਓ ਮੰਮੀ, ਇੱਕੋ ਥਾਲੀ 'ਚ ਖਾਣਾ ਵਾ ਯਾਰ ਬਿੱਲੇ ਨੇ। ਬਿੱਲੇ ਲੈ ਲਿਆ। ਨਹੀਂ ਮੈਂ ਖਵਾਉਂਦਾ, ਤੁਸੀਂ ਨਹੀਂ ਖਾਣਾ, ਮੈਂ ਖਵਾਉਂਦਾ ਤੁਹਾਨੂੰ।
ਕੀ ਕਰਨਾ, ਕੀ ਕਰਨਾ?
ਹੈਂ ਮੰਮੀ, ਇਹ ਆਂਦਾ ਕਿ ਇਹ ਮੈਂ ਚਿੱਟਾ ਵਾਂ, ਆਹ ਕਾਲਾ ਵਾ।
ਦੋ ਦੋ ਰੰਗ ਹੁੰਦੇ ਬੱਗ ਦੇ।
ਹਾਂ ਤੇ ਪਰ ਨਹੀਂ, ਇੱਕ ਰੰਗ ਕਿਹੜਾ ਤੁਸੀਂ ਦੱਸੋ ਇਹਦਾ।
ਇਹਦਾ ਬਲੈਕ ਥੋੜਾ।
ਕਿਹੜਾ ਰੰਗ ਆ? ਬਲੈਕ। ਮੰਮੀ ਕਿਹੜਾ ਰੰਗ ਦੱਸਿਓ?
ਬਲੈਕ।
ਓਏ ਓਏ
ਓਏ ਓਏ,
ਨਹੀਂ, ਕਣਕ ਵਰਨਾ ਜਾ।
ਕਣਕ ਹੁੰਦਾ ਆ। ਨਹੀਂ ਨਹੀਂ, ਸੋਹਣਾ ਵਾ।
ਨਹੀਂ ਕਣਕ ਕਣਕ ਦਾ ਚਿੱਟਾ ਵਾ, ਬਹੁਤਾ ਚਿੱਟਾ ਵਾ।
ਧੁੱਪੇ ਧੁੱਪੇ ਜਾ ਕੇ ਚਿੱਟਾ ਹੋ ਜਾਂਦਾ ਵਾ, ਹਨੇਰੇ ਚ ਕਾਲਾ ਹੋ ਜਾਂਦਾ। ਲੈ ਆ ਮੈਂ ਬਿੱਲੇ ਨੂੰ ਖਵਾਵਾਂ। ਬਿੱਲਾ ਜਿਮ ਲਾ ਕੇ ਆਇਆ, ਇਹ ਸੁੱਤਾ ਸੀ।
ਮੇਰੇ ਬੰਦੇ ਨਹੀਂ ਖਾਂਦੇ।
ਆਹੋ।
ਲੈ ਬਿੱਲੇ ਆ ਕਰ।
ਆ।
ਹਾਂ ਲਓ ਜੀ, ਹੁਣ ਲੱਭ ਗਿਆ, ਤੂੰ ਵੀ ਆ ਕਰ।
ਹਾਂ।
ਅਰੇ ਓ ਨਹੀਂ ਨਹੀਂ, ਹਾਲਾ ਸੱਚੀ ਸੱਚੀ ਨਹੀਂ ਨਹੀਂ ਨਹੀਂ, ਰੋਣ ਲੱਗ ਪੈਣਾ।
ਨਾ।
ਆ ਕਰ ਚੱਜ ਨਾਲ। ਲੈ ਬਿੱਲੇ ਆ ਕਰ।
ਚੱਜ ਲਗਾ।
ਗਰਮ ਆ ਹਨਾ?
ਮਾਰ ਮਾਰ।
ਵੇਖ ਲਾ ਹੁਣ, ਤੈਨੂੰ ਪਿਆਰ ਕਰਦਾ ਮੈਂ ਜ਼ਿਆਦਾ। ਵੇਲਾ ਗਰਮ ਗਰਮ ਦੇ ਉਹਨੂੰ ਠੰਡਾ ਕਰਨ ਡਿਆ ਤੇ ਸੋਹਣਾ। ਲੈ ਲੈ ਬਿੱਲੇ, ਠੰਡਾ ਹੋ ਗਿਆ। ਬੱਚੇ ਵੀ ਆ ਗਏ ਆ। ਦਸੀ ਆ ਸੋਹਣਾ ਕਿ ਆ ਸੋਹਣਾ?
ਉਹ ਹੋਣਾ ਭਾਈ।
ਉਹ ਇਹਦਾ ਰੰਗ ਕਿਹੜਾ ਵਾ?
ਇਹਨੂੰ ਲੈ ਜਾ ਨਾਲ।
ਇਹ ਚਿੱਟਾ, ਇਹ ਕਾਲਾ।
ਆ ਓਏ ਵੇਖ ਲਾ, ਤਿੰਨ ਗਵਾਹ ਹੋ ਗਈ ਹੁਣ।
ਹਾਂਜੀ।
ਚਿੱਟਾ ਹੀ ਕਾਲਾ ਬੱਗੇ? ਤੂੰ ਜਦੋਂ ਆਪ ਕਹੇਗਾ ਉਦੋਂ ਉਦੋਂ ਮੰਨਣਾ। ਚਿੱਟਾ ਹੀ ਕਾਲਾ?
ਚਿੱਟਾ ਮੈਂ।
ਚਿੱਟਾ ਕਾਲਾ ਨਹੀਂ ਆ।
ਕਿੱਧਰੋਂ?
ਘਰ ਸੋਪ ਲਾਇਆ ਕਰ ਜੋਤੇ ਵਾਲਾ।
ਆਹੋ ਜੋ ਤੇ ਕੋਈ ਨਹੀਂ, ਤੈਨੂੰ ਲਿਆ ਕੇ ਦਿੰਦੇ ਝੋਤੇ ਕੋਲ।
ਤੂੰ ਤੂੰ ਆ ਅੰਸ਼ ਵਰਗਾ ਵਾ। ਅੰਸ਼ ਵੀ ਸੋਹਣਾ ਤੇਰੇ ਨਾਲ ਥੋੜਾ ਜਿਹਾ।
ਸੇਮ ਕੁਆਲਿਟੀ ਹੈ ਥੋੜੀ ਜੀ।
ਓਏ ਪਰ ਬਿੱਲਾ ਤੇ ਬਿੱਲਾ ਹੀ ਆਣਾ ਚਿੱਟਾ।
ਬਿੱਲਾ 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 ਦੁੱਧ ਨਾਲ ਨਹਾਉਂਦਾ, ਤੂੰ ਕਿੱਥੇ ਪਾਣੀ ਨਾਲ ਨਹਾਉਂਦਾ?
ਆਹ ਦੁੱਧ ਨਾਲ ਹੁੰਦਾ ਹੀ ਉਹ। ਮਾਮਾ ਇਹ ਡੇਰੀ ਚ ਕੈਂਡੀ ਚ ਠੁੱਟਣਾ ਪਿਆ ਕਰਦਾ ਘੰਟਾ।
ਆਹੋ ਸਹੀ ਗੱਲ।
ਹੈ ਓਏ ਓਏ
ਤਾਂ ਵੀ ਨੀ ਨੇ ਗੋਰਾ ਹੋਣਾ। ਦੁੱਧ ਕਾਲਾ ਹੋ ਜਾਇਆ ਕਰਨਾ ਚੁੱਲ੍ਹੇ।
ਦੁੱਧ ਤੇ ਮੈਲ ਆ ਜਾ ਕਰਨੀ।
ਮੈਂ ਨਹਾਵਾ ਜਾ ਕੇ ਫੇਰ ਉਹਨਾਂ ਤੱਕ।
ਓਏ ਗੁੱਸਾ ਖਾ ਲਿਆ ਈ, ਚਿੱਟਾ ਲੱਗਣਾ।
ਸਾਲਾਂ ਬਾਅਦ ਕਿਤੇ ਨਹਾਉਣ
ਇਹਨੇ ਵੀ ਜਾਣਾ ਭਾਜੀ।
ਐਦਾਂ ਨਹੀਂ ਕਹਿਣਾ ਉਹ।
ਗਿਆ ਈ।
ਓਏ ਐਦਾਂ ਕਹਿਣਾ ਕਿ ਮੈਂ ਨਹਾਉਣਾ। ਲਓ ਜੀ, ਜੈਲਸੀ ਫੀਲ ਕਰਦਾ ਕਿ ਨਹੀਂ ਬੋਲਿਆ। ਚੱਲ ਤੂੰ ਵੀ ਚੱਲ ਪੁੱਤ, ਹੋ ਜਾਏ ਤਿਆਰ।
ਕਿਤੇ ਸਾਲਾਂ ਬਾਅਦ ਨਹਾਉਣ ਗਿਆ ਸੀਗਾ, ਜੱਜ ਵੀ ਪਾਣੀ ਚਿੱਟਾ ਨਿਕਲਦਾ ਕਿ ਨਹੀਂ।
ਹਾਂਜੀ ਹਾਂਜੀ, ਟੂ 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 ਰੇਡਾਂ ਪਾਉਂਦਾ ਸਵਾਰ ਕੇ ਪੂਰੀਆਂ, ਚਰਚੇ ਹੁੰਦੇ ਨੇ ਟੂ ਟੂ ਦੇ। ਕਹਿੰਦੇ ਸੁਲਤਾਨ ਦਾ ਚੰਡਿਆ ਹੋਇਆ। ਹਾਂ ਬੇ ਤੂੰ ਕੱਲ ਛੁੱਟੀ ਮਾਰ ਗਿਆ? ਓਵਰ ਟਾਈਮ ਮਾਰਦਾ ਹੈ।
ਉਹ ਟਾਈਮ ਲੱਗਦਾ ਸਕੂਲ।
ਚਲੇ ਵੇਖ ਕੇ ਆਈ ਕਿੰਨੇ ਕਿੰਨੇ ਨਿਆਣੇ ਆਏ ਬੰਬੀ ਦੇ ਭਲਾ।
ਚਲੋ ਲਈ।
ਚਲੋ ਜੀ, ਮਿਲਦੇ ਤੁਹਾਨੂੰ।